ਦੇ ਵਿੱਚ ਇਕਨੋਮਿਕ ਐਡਵਾਈਜ਼ਰ ਦੇ ਤੌਰ ਦੇ ਉੱਤੇ ਕਾਮਰਸ ਜਿਹੜੀ ਮਿਨਿਸਟਰੀ ਸੀ, ਉਸ ਦੇ ਵਿੱਚ ਇਹਨਾਂ ਨੇ ਜੁਆਇਨ ਕੀਤਾ। ਉਸ ਤੋਂ ਬਾਅਦ ਉੱਨੀ ਸੌ ਬਹੱਤਰ ਦੇ ਵਿੱਚ ਹੀ ਇਹ ਚੀਫ ਇਕਨੋਮਿਕਸ ਐਡਵਾਈਜ਼ਰ ਬਣ ਜਾਂਦੇ ਨੇ ਫਾਈਨਾਂਸ ਮਿਨਿਸਟਰੀ ਦੇ ਵਿੱਚ। ਉੱਨੀ ਸੌ ਅੱਸੀ ਤੋਂ ਬਿਆਸੀ ਦੇ ਵਿੱਚ ਇਹਨਾਂ ਨੂੰ ਮੈਂਬਰ ਲਿਆ ਜਾਂਦਾ ਪਲਾਨਿੰਗ ਕਮਿਸ਼ਨ ਦਾ ਔਰ ਉੱਨੀ ਸੌ ਬਿਆਸੀ ਤੋਂ ਪਚਾਸੀ ਦੇ ਦਰਮਿਆਨ ਇਹ Governor of Reserve Bank of India ਰਹਿੰਦੇ ਨੇ। ਉੱਨੀ ਸੌ ਪਚਾਸੀ ਤੋਂ ਸਤਾਸੀ ਤੱਕ ਇਹ Deputy Chairman of Planning Commission ਬਣਦੇ ਨੇ ਔਰ ਉਸ ਤੋਂ ਬਾਅਦ ਉੱਨੀ ਸੌ ਸਤਾਸੀ ਦੇ ਸਤਾਸੀ ਤੋਂ ਨੱਬੇ ਦੇ ਵਿੱਚ General Secretary of South Commission in Geneva, ਉਹਦੇ ਵਿੱਚ ਇਹ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਹੁਣ ਇਹਨਾਂ ਦਾ ਰਾਬਤਾ ਜਿਹੜਾ ਇਕਨੋਮਿਕਸ ਦੀਆਂ ਸੇਵਾਵਾਂ ਦੇ ਲਈ ਜਿਹੜਾ ਹੁਣ ਇਹਨਾਂ ਨੂੰ ਕੀਤਾ ਜਾਣ ਲੱਗਿਆ ਸੀ। ਉਦੋਂ ਪਹਿਲਾਂ।